ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਆ, ਇੱਕ ਗੱਭਣ ਆ, ਇੱਕ ਤੋਕੜ ਆ। ਆਓ ਪੁੱਛ ਲੈਨੇ ਬਾਈ ਤੁਹਾਡੀ। ਹਾਂਜੀ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਡਾਕਟਰ।
ਹੋਰ ਠੀਕ ਹੋ? ਵਧੀਆ?
ਹਾਂ ਹਾਂ ਬਾਈ, ਵਧੀਆ ਡਾਕਟਰ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਕੋਠੇ ਬਾਦੀਆਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਨੇੜੇ ਪਿੰਡ ਬਈ?
ਨੇੜੇ ਬਾਈ ਰਹਿ ਜਾਂਦਾ ਤਪਾ ਆਪਾਂ ਨੂੰ, ਉਧਰੋਂ ਪੱਖੋ ਕੈਂਚੀਆਂ ਰਹਿ ਜਾਂਦੇ।
ਮੋਬਾਈਲ ਨੰਬਰ ਬੋਲ।
76963 97138 ਬਾਈ।
ਠੀਕ ਆ ਬਾਈ।
ਹਾਂ ਬਾਈ।
ਬਾਈ ਜਿਹੜੀ ਪਹਿਲੇ ਨੰਬਰ ਤੇ ਇਧਰੋਂ ਲੱਗਦੇ ਆ ਬਾਈ, ਕਿਹੜਾ ਸੂਆ ਸੂਈ ਹੈ ਇਹ ਬਾਈ?
ਡਾਕਟਰ ਦੂਜਾ ਸੂਆ ਸੂਈ ਆ ਇਹ।
ਕਦੋਂ ਸੂਈ ਹੈ ਬਾਈ?
ਇਹ ਡਾਕਟਰ ਰਾਤ ਸੂਈ ਹੈਗੀ ਇਹ 2:30 ਵਜੇ।
ਰਾਤ 2:30।
ਹਾਂ ਬਾਈ।
ਜੇਰ ਪਈ?
ਹਾਂ ਬਾਈ, ਜੇਰ ਹੋ ਪਈ ਹੈ, ਸਿੱਟੀ ਨਹੀਂ ਦਿਖਾ ਦੇ।
ਜੇਰ ਬੱਠਲ 'ਚ ਰੱਖੀ ਬੈਠਾ। ਓਕੇ।
ਆ ਪਈ ਹੈ ਬਾਈ ਜੇਰ।
ਹਾਂ, ਜੇਰ ਆ ਪਈ ਹੈ।
ਹਾਂ ਬਾਈ।
ਤੇ ਬੱਚਾ ਕੀ ਆ ਮਗਰ?
ਬੱਚਾ ਬਾਈ ਬੱਚਾ ਦਿੱਤਾ ਹੈਗਾ।
ਬੱਚਾ ਦਿੱਤਾ।
ਹਾਂ ਬਾਈ।
ਕਿੰਨਾ ਬੋਲਾ ਕੱਢਿਆ ਫਿਰ?
ਬੋਲਾ ਡਾਕਟਰ ਬੱਚਾ ਰਜਾ ਕੇ 4 ਲੀਟਰ ਕੱਢਿਆ ਹੈਗਾ। ਐਵੇਂ ਆਪਾਂ ਗੱਪ ਮਾਰੀ ਜਾਈਏ।
ਠੀਕ ਆ ਬਾਈ।
ਹਾਂ, ਹੁਣ ਜਰਸੀ ਆ ਬੈੜ ਬਹੁਤ ਚੰਗੀ ਆ, ਵੱਡੀ ਪੰਜਾਬ ਵਾਲੀ ਜਰਸੀ ਆ ਡਾਕਟਰ।
ਖੋਲਿਓ ਬਾਈ, ਤੋਰ ਕੇ ਦਿਖਾ। ਜਰਸੀ ਆ ਪੰਜਾਬ ਵਾਲੀ, ਫੇਸ ਬੜਾ ਚੰਗਾ, ਟੋਆ ਟੂਆ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ।
ਵੱਡੀ ਬੁੱਢੀ ਡਾਕਟਰ, ਕੱਦ ਕੁੱਦ ਬਹੁਤ ਆ।
ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਆ, ਫੁੱਲ ਕੱਦ ਆ ਹਨਾ।
ਦੁੱਧ ਡਾਕਟਰ 20 ਪਲੱਸ ਦੀ ਆਪਣੀ ਗਾਰੰਟੀ ਆ, 20 ਲੀਟਰ ਦੀ ਜਮਾ ਗਾਰੰਟੀ ਆ।
ਠੀਕ ਆ।
ਹਾਂ।
ਤੋਰਾ ਤਾਰਾ ਚੰਗਾ, ਰੰਗ ਰੂਪ ਚੰਗਾ ਬਈ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਚਵਾਈ ਕਿਵੇਂ?
ਬਾਹਲੀ ਜ਼ਿਆਦਾ ਚੰਗੇ ਡਾਕਟਰ ਚਵਾਈ ਤਾਂ।
ਠੀਕ ਆ, ਚਵਾਈ ਚੁਵਾਈ ਫੁੱਲ ਚੰਗੀ।
ਬਹੁਤ ਜ਼ਿਆਦਾ ਚੰਗੇ ਡਾਕਟਰ, ਥਣ ਬਾਹਲਾ ਚੰਗਾ ਹੈਗਾ, ਚਵਾਈ ਤਾਂ ਚੰਗੀ ਹੋਣੀ ਆ ਜੀ।
ਸਹੀ ਗੱਲ ਆ ਬਈ। ਤੇ ਮੁੱਲ ਕੀ ਇਹਦਾ ਜਾਇਜ਼ ਆ ਬਈ?
ਇਹਦਾ ਡਾਕਟਰ ਜਾਇਜ਼ ਜਿਹਾ ਮੁੱਲ 65,000 ਰੁਪਈਆ ਡਾਕਟਰ।
ਮਾਨਤਾਨ ਹੋ ਜਾ।
ਬਾ ਮਾਨਤਾਨ ਥੋੜਾ ਬਹੁਤਾ ਹੋਊ ਡਾਕਟਰ।
ਠੀਕ ਆ, 65,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਜ਼ਰੂਰ ਹੋ ਲੈ ਜਿਵੇਂ ਮਰਜ਼ੀ ਬਾਈ ਮਾਰ ਦੇ ਬਈ ਧਾਰਾਂ।
ਠੰਡੀ ਡਾਕਟਰ ਲੈ, ਇੰਨੀ ਠੰਡੀ ਲੈ, ਜਿਵੇਂ ਮਰਜ਼ੀ ਬਹਿ ਜਾ। ਤਾਂ ਧਾਰਾ ਮਾਰ ਕੇ ਵੀ ਦਿਖਾ ਦਿੰਨੇ ਆ।
ਬਾਈ ਨੇ ਖੁੱਲੀ ਵੀ ਛੱਡਤੀ, ਰੱਸਾ ਸੱਟਤਾ ਧੌਣ ਤੇ, ਜਿਵੇਂ ਮਰਜ਼ੀ ਬਾਈ ਕਹਿੰਦਾ ਬਹਿ ਜਾ, ਕੋਈ ਚੱਕਰ ਨਹੀਂ, ਕਹਿੰਦੀ ਕੋਈ ਨਹੀਂ। ਚਵਾਈ ਬੜੀ ਚੰਗੀ ਆ ਨਾ, ਚੋਣ ਬੜਾ ਚੰਗਾ, ਲੈ ਬੌਲਾ ਹੀ ਮਾਰਦੀ ਆ।
ਬਹੁਤ ਚੰਗੀ ਆ ਡਾਕਟਰ ਜੀ,
ਕਿਆ ਬਾਤ ਆ ਬਾਈ, ਚਵਾਈ ਚੁਈ ਇੱਕ ਨੰਬਰ ਆ, ਠੰਡੀ ਸੀਲ ਆ, ਠੰਡੀ ਬਹੁਤ ਆ, ਵੱਡੀ ਗੱਲ ਠੰਡੀ ਦੀ ਆ।
ਬਹੁਤ ਚੰਗੀ। ਬਾਕੀ ਡਾਕਟਰ ਠੰਡੀ ਬਹੁਤ ਆ ਬੈੜ। ਹਾਂ, ਜਿਵੇਂ ਮਰਜ਼ੀ ਬੈਠਾ ਰਹਿ, ਲੈ ਵਾਲੂਗਾ ਡਾਕਟਰ 2 ਦਿਨਾਂ ਦੇ ਖਾ ਪੀ ਕੇ ਦੇਖੀ ਬਣਾਉਂਦੀ ਦੇਖ
ਸਹੀ ਗੱਲ ਆ। 65,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਹੋ ਜੂ ਡਾਕਟਰ।
ਠੀਕ ਹੈ ਬਾਈ। ਅੱਗੇ ਜੱਗੇ 2 ਨੰਬਰ ਤੇ ਕਿਹੜਾ ਸੂਆ ਸੂਈ ਵੀ ਆ ਬਾਈ?
ਇਹ ਡਾਕਟਰ ਤੀਜਾ ਸੂਆ ਸੂਈ ਵੀ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਡਾਕਟਰ 2 ਮਹੀਨੇ ਦੱਸਿਆ ਆਪਾਂ ਨੂੰ ਸੂਈ ਨੂੰ।
2 ਮਹੀਨੇ ਹੋ ਗਏ।
ਹਾਂ ਡਾਕਟਰ, ਠੰਡੀ ਬਹੁਤ ਆ ਡਾਕਟਰ, ਇਹ ਵੀ ਲੱਗਦੀ ਵੀ ਧਾਰਾਂ ਮਾਰ ਕੇ ਦਿਖਾ ਦਿੰਨੇ ਆ।
ਦੁੱਧ ਕਿੰਨਾ? ਲੈ ਬਾਈ ਐਂ ਬਹਿ ਜਾ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ। ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾਣਾ। ਚੋਣ ਬੜਾ ਚੰਗਾ ਹਨਾ।
ਬਹੁਤ ਚੰਗੀ ਆ ਡਾਕਟਰ ਚਵਾਈ, ਨਾ ਕੋਈ ਪੂਰ ਨਾ ਕੋਈ ਛਿੱਟਾ, ਠੰਡੀ ਬਹੁਤ ਆ ਡਾਕਟਰ।
ਸਹੀ ਗੱਲ ਆ, ਚਵਾਈ ਚੁਈ ਪੂਰੀ ਚੰਗੀ ਆ, ਨਾੜ ਨੂੜ ਦੇਖੋ। ਦੁੱਧ ਕਿੰਨਾ ਹੁਣ?
ਦੁੱਧ ਡਾਕਟਰ 10 ਲੀਟਰ ਆ ਜਮਾ ਡਾਕਟਰ ਕੰਡੇ ਵਾਲਾ।
ਨੈਟ ਤਿਆਰ ਆ। ਖੋਲੀ ਬਾਈ, ਤੋਰੀ ਭਾਵੇਂ ਦੋ ਡੰਗ ਚੋਲੇ ਬਾਈ।
ਭਾਵੇਂ ਡਾਕਟਰ ਆਪਣੇ ਘਰੇ 4 ਟਾਈਮ ਚੋ ਕੇ ਲੈ ਜਾਵੇ, ਕੋਈ ਚੱਕਰ ਹੀ ਨਹੀਂ।
ਠੀਕ ਆ ਬਾਈ।
ਸੀਲ ਠੰਡੀ ਬਹੁਤ ਆ ਡਾਕਟਰ।
ਮੁੱਲ ਕੀ ਇਹਦਾ ਜੱਗੀ?
ਡਾਕਟਰ 28 ਦੀ ਦੇ ਦਾਂਗੇ ਆਪਾਂ।
ਮਾਨਤਾਨ ਹੋ ਜੂ?
ਬਾਅਦ ਛੋਟ ਛੱਪਾ ਜਿਹਾ ਹੋ ਜੂ ਡਾਕਟਰ।
ਠੀਕ ਆ, 28,000 ਰੁਪਿਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਕੱਦ ਫੁੱਲ ਆ ਹਨਾ?
ਕੱਦ ਕੁੱਦ ਡਾਕਟਰ ਬਹੁਤ ਆ ਬੈਠਦਾ।
ਕੱਦ ਫੁੱਲ ਆ, ਥਣ ਥੁਣ ਚੰਗਾ ਲੱਗਿਆ, ਚਵਾਈ ਚੁਈ ਚੰਗੀ ਆ।
ਚੰਗੇ ਆ ਡਾਕਟਰ, ਨਾੜਾਂ ਨੂੜਾਂ ਦੁੱਧ ਵਾਲੀਆਂ ਬਹੁਤ ਚੰਗੀਆਂ ਨੇ।
ਹਾਂ, ਵੱਡੀ ਗੱਲ ਠੰਡੀ ਸੀਲ ਹੈ।
ਦੁੱਧ ਦਾ ਡਾਕਟਰ ਇਹ ਹਲੇ 13-14 ਲੀਟਰ ਸੀ, ਇਹ ਘਟ ਗਈ ਮੇਰੇ ਕੋਲ, ਇਹਨੇ ਜੀ ਜਾਣੀ ਲਾਇਆ।
ਠੀਕ ਆ।
ਹਾਂ।
ਅੱਗੇ ਵੀਰੇ 3 ਨੰਬਰ ਤੇ ਸੂਣ ਵਾਲੀ ਆ ਇਹ?
ਹਾਂ ਡਾਕਟਰ, ਇਹ ਸੂਣ ਵਾਲੀ ਆ।
ਕਿਹੜਾ ਸੂਆ ਸੂੰਦੀ ਆ ਬਾਈ?
ਇਹ ਡਾਕਟਰ ਦੂਜਾ ਸੂਆ।
ਕਿੰਨੇ ਦਿਨ ਲੈਂਦੀ ਆ ਬਾਈ?
ਡਾਕਟਰ ਇਹ ਲੈ ਜੂ ਇਹ ਹਫਤਾ।
ਢਿੱਲਾਂ ਬਹੁਤ ਪਈਆਂ ਬਾਈ, ਢਿੱਲਾਂ ਬਹੁਤ ਪਈਆਂ, ਲੈ ਕੱਚੀ ਕੱਚੀ ਥਣ ਬਹੁਤ ਮੁੱਠੀ ਵਾਲਾ ਥਣ ਹਨਾ।
ਬਹੁਤ ਪੰਗਾ ਡਾਕਟਰ, ਕੱਚੀ ਕੱਚੀ ਆ। ਥਣ ਥੂਣ ਡਾਕਟਰ ਬਹੁਤ ਚੰਗਾ, ਗੁਲਾਬੀ ਥਣਾ। ਬਹੁਤ ਚੰਗਾ ਡਾਕਟਰ ਥਣ।
ਖੋਲੀ ਵੀਰੇ, ਤੋਰ ਕੇ ਦਿਖਾਈ। ਕੱਚੀ ਕੱਚੀ ਆ, ਢਿੱਲਾਂ ਬਹੁਤ ਪਈਆਂ ਸਾਰੀਆਂ ਬਾਲ ਢਿੱਲਾਂ ਕੱਢੂ ਕਰਮ ਵਾਲੀ ਨੇ ਫੇਰ ਸੁਣਾ।
ਕੱਚੀ ਕੱਚੀ ਆ ਡਾਕਟਰ, ਫਿਰ ਮੁੱਲ ਵੀ ਕੱਚੀਆਂ ਲਈ ਆਪਣਾ ਇਹਦਾ।
ਫੇਸ ਬੜਾ ਚੰਗਾ, ਕੱਦ ਵੱਡ ਚੰਗਾ।
ਉਹ ਬਚੀ ਆ ਡਾਕਟਰ, ਨਾਲ ਉਹਦੇ ਕੋਈ ਮੇਰੂ ਨਹੀਂ, ਕੋਈ ਸੁਰਾਖ ਨਹੀਂਗਾ, ਉਹਦੀ ਆਪਣੀ ਗਾਰੰਟੀ।
ਠੀਕ ਆ।
ਕਈ ਵੀਰ ਕਹਿੰਦੇ ਵੀ ਨਾਲ ਬਚੀ ਜੀ ਹੈਗੀ, ਉਹਦਾ ਕੋਈ ਚੱਕਰ ਨਹੀਂ ਭੋਰਾ ਵੀ।
ਠੀਕ ਆ। ਆਹ ਥਣ ਕੋਲੇ ਬਈ ਬਚੀ ਆ ਦੋਨੇ ਥਣਾਂ ਦੇ ਥਣ ਵੀ।
ਇਹਦੇ ਮੇਰੂ ਵੀ ਹੈ ਨਹੀਂ ਡਾਕਟਰ, ਇਹ ਤਾਂ ਉਹੀ ਆ ਬਾਈ ਸੀ ਕੁਦਰਤੀ।
ਠੀਕ ਆ, ਚੱਲਦੀ ਨਹੀਂ ਹੈਗੀ ਇਹ।
ਹਾਂ,
ਠੀਕ ਆ। ਤੇ ਕੀ ਮੁੱਲ ਆ ਵੀਰੇ ਜਾਇਜ਼
ਇਹਦਾ ਡਾਕਟਰ ਅੱਜ ਦਾ ਹੈਗਾ ਮੁੱਲ 45,000 ਰੁਪਿਆ, ਮਾਨਤਾਨ ਡਾਕਟਰ ਹੋ ਜਾਊਗਾ।
ਮਾਨਤਾਨ ਹੋ ਜੀ। ਠੀਕ ਆ, 45,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵੜ, ਸੁਨੱਖੀ ਆ, ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨਾਲ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲਓ। ਨਾਗਸੀ ਭਰਾ ਕੋਲੇ ਤਿੰਨ ਤਿੰਨ ਹੀ ਦਿਖਾਤੇ, ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।